ਬੇਬੇ ਦੀ ਉਮਰ ਨੱਬੇ ਸਾਲ ਹੈ। ਬੁਢਾਪਾ ਵੀ ਬੇਅਸਰ ਹੋ ਗਿਆ ਬੇਬੇ ਜੀ ਦੀ ਮਿਹਨਤ ਅੱਗੇ। ਬੀਬੀ ਆਪਣੇ ਸਰੀਰ ਨੂੰ ਰਬੜ ਵਾਂਗ ਮਰੋੜ ਲੈਂਦੀ ਹੈ।
ਇਹ ਮਾਤਾ ਜੀ ਉਹੀ ਨੇ ਜਿਨ੍ਹਾਂ ਦਾ ਵਜ਼ਨ ਇੱਕ ਸੌ ਵੀਹ ਕਿਲੋ ਦੇ ਆਸ-ਪਾਸ ਸੀ, ਪਰ ਮਾਤਾ ਜੀ ਨੇ ਆਪਣੀ ਮਿਹਨਤ ਨਾਲ ਆਪਣੇ ਆਪ ਨੂੰ ਪੂਰੀ ਤਰ੍ਹਾਂ ਫਿੱਟ ਬਣਾਇਆ।
ਅੱਸੀ ਤੇ ਸੱਤ ਸਤਾਸੀ ਸਾਲ ਇੰਨੀ ਕੁ ਹੈ ਅੰਦਾਜ਼ਾ।
ਜੀ।
ਉਸ ਤਰ੍ਹਾਂ ਮੈਨੂੰ ਮਤਲਬ ਯਾਦ ਨਹੀਂ, ਜਨਮ ਤਰੀਕ ਤੇ ਨਹੀਂ। ਪਾਕਿਸਤਾਨ ਨੂੰ ਆਏ ਹਾਂ ਤੇ ਉਦੋਂ ਮੈਂ ਛੋਟੀ ਹਾਂ ਤੇ ਉਦੋਂ ਦਾ ਮੇਰਾ ਜਨਮ ਹੈ।
ਯੋਗਾ ਅਤੇ ਖੁਰਾਕ ਤੇ ਇੰਨਾ ਕਾਬੂ ਹੈ ਕਿ ਬੀਬੀ ਜੀ ਦੇ ਦੰਦ ਵੀ ਵਾਪਸ ਆਉਣੇ ਸ਼ੁਰੂ ਹੋ ਗਏ ਹਨ।
ਵੈਸੇ ਦੰਦ ਦੁਬਾਰਾ ਆ ਰਹੇ ਸੀ ਤੁਹਾਡੇ?
ਆਹੋ, ਇਹ ਦੁਬਾਰਾ ਆਇਆ ਸੀ, ਇਹ ਰਗੜਿਆ ਹੋਣਾ, ਇਹ ਕਿਹਾ ਸੀ ਦੁਬਾਰਾ ਆਇਆ। ਕਪਾਲਭਾਤੀ ਕਰਦਿਆਂ ਰਹਿਣਾ, ਪਾਣੀ ਪੀਂਦਿਆਂ ਰਹਿਣਾ। ਮੈਂ ਉਦੋਂ ਪਰਹੇਜ਼ ਵੀ ਬੜਾ ਕੀਤਾ ਸੀ, ਚੌਲ ਨਹੀਂ ਹਾਂ ਖਾਂਦੀ, ਰਾਜਮਾਂਹ ਨਹੀਂ ਹਾਂ ਖਾਂਦੀ।
ਇੱਕ ਸੌ ਵੀਹ ਕਿਲੋ ਵਜ਼ਨ ਘਟਾਉਣ ਦੀ ਜ਼ਿੱਦ ਕਰਕੇ ਸਵਾਮੀ ਰਾਮਦੇਵ ਤੋਂ ਪ੍ਰਭਾਵਿਤ ਹੋਈ ਅਤੇ ਯੋਗ ਸ਼ੁਰੂ ਕੀਤਾ। ਸਮੇਂ ਨੇ ਐਸੀ ਖੇਡ ਪਲਟੀ ਕਿ ਹੁਣ ਯੋਗ ਗੁਰੂ ਰਾਮਦੇਵ ਵੀ ਬੀਬੀ ਦੇ ਫੈਨ ਹਨ।
ਇਹ ਆਂਦੇ ਰਹਿਣ ਕਿ ਯੋਗਾ ਯੋਗਾ ਕਰਦੀ ਰਹਿੰਦੀ, ਪਾਗਲ ਹੋ ਗਈ। ਮੈਂ ਆਖਣਾ ਆਖੀ ਜਾਣ ਪਾਗਲ। ਸਵਾਮੀ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਉਹਨੂੰ ਮਹਾਰਾਜ ਤੰਦਰੁਸਤੀ ਦੇ, ਚੜ੍ਹਦੀਆਂ ਕਲਾਂ 'ਚ ਰੱਖੇ, ਜਿਹਨੇ ਇੰਨੀ ਦੁਨੀਆ ਨੂੰ ਤੰਦਰੁਸਤੀ ਦਿੱਤੀ।
ਜਿਸ ਮਾਤਾ ਜੀ ਨੂੰ ਮਿਲਾਉਣ ਜਾ ਰਹੇ ਹਾਂ, ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਇਹ ਮਾਤਾ ਜੀ ਜਿਹੜੇ ਨੇ ਆਪਣੇ ਸਰੀਰ ਨੂੰ ਰਬੜ ਦੀ ਤਰ੍ਹਾਂ ਮਰੋੜ ਲੈਂਦੇ ਨੇ। ਉਮਰ ਚਾਹੇ ਨੱਬੇ ਦੇ ਆਸ-ਪਾਸ ਹੈ, ਪਰ ਅੱਜ ਵੀ ਜਿਹੜਾ ਜਜ਼ਬਾ ਹੈ ਨੌਜਵਾਨਾਂ ਨੂੰ ਮਾਤ ਪਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਮਾਤਾ ਜੀ ਜਿਹੜੇ ਨੇ, ਇਹਨਾਂ ਦਾ ਵਜ਼ਨ ਬਹੁਤ ਜ਼ਿਆਦਾ ਸੀ, ਪਰ ਇਹਨਾਂ ਨੇ ਆਪਣੀ ਮਿਹਨਤ ਨਾਲ ਅੱਜ ਆਪਣੇ ਆਪ ਨੂੰ ਪੂਰੀ ਤਰ੍ਹਾਂ ਫਿੱਟ ਬਣਾਇਆ ਹੋਇਆ ਹੈ। ਤੇ ਮਾਤਾ ਜੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਮਾਤਾ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਤੁਹਾਡਾ ਬਹੁਤਾ ਸਵਾਗਤ ਹੈ ਕਿ ਜਿਹੜਾ ਦੁਨੀਆ ਨੂੰ ਚੰਗੇ ਪਾਸੇ ਲਾਣ ਡਏ ਹੋ।
ਜੀ।
ਤੁਹਾਡਾ ਬਹੁਤਾ ਕਿ ਜਿਹੜਾ ਇਸ ਪਾਸੇ ਜਿਹੜਾ ਮੀਡੀਆ ਦੇ ਨਾਲ ਹੀ ਤੇ ਦੁਨੀਆ ਵੇਖਦੀ ਹੈ ਤੇ ਕਰਦੀ ਹੈ।
ਹੂੰ ਹੂੰ
ਤੇ ਉਹਨਾਂ ਦੀ ਤੰਦਰੁਸਤੀ ਵਾਸਤੇ, ਦੁਨੀਆ ਦੇ ਤੰਦਰੁਸਤੀ ਵਾਸਤੇ ਹਰ ਪਾਸੇ ਇਹ ਜਾਂਦੀਆਂ ਨੇ ਤੋਂ ਤੰਦਰੁਸਤੀ ਲੈਣ ਦੇ। ਬੁੱਢਾ ਹੋਵੇ, ਜਵਾਨ ਹੋਵੇ, ਬੱਚਾ ਹੋਵੇ, ਸਭ ਕਰਨ ਦੇ ਤੇ ਤੰਦਰੁਸਤ ਸਾਡਾ ਦੇਸ਼ ਜਿਹੜਾ ਮਹਾਨ ਬਣੇਗਾ।
ਹੂੰ ਤੇ ਮਾਤਾ ਜੀ, ਪਹਿਲਾਂ ਆਪਣੇ ਬਾਰੇ ਜ਼ਰੂਰ ਦੱਸੋ, ਤੁਹਾਡੀ ਉਮਰ ਕਿੰਨੀ ਹੈ, ਤੁਹਾਡਾ ਨਾਮ ਕੀ ਹੈ?
ਅੱਸੀ ਤੇ ਸੱਤ ਸਤਾਸੀ ਸਾਲ ਇੰਨੀ ਕੁ ਹੈ ਅੰਦਾਜ਼ਾ।
ਜੀ। ਹੂੰ
ਉਸ ਤਰ੍ਹਾਂ ਮੈਨੂੰ ਮਤਲਬ ਯਾਦ ਨਹੀਂ, ਜਨਮ ਤਰੀਕ ਤੇ ਨਹੀਂ। ਪਾਕਿਸਤਾਨ ਨੂੰ ਆਏ ਹਾਂ ਤੇ ਉਦੋਂ ਮੈਂ ਛੋਟੀ ਹਾਂ ਤੇ ਉਦੋਂ ਦਾ ਮੇਰਾ ਜਨਮ ਹੈ ਤੇ ਪਾਕਿਸਤਾਨ ਨੂੰ ਜਵਾਨ ਵਾਹਵਾ ਹਾਂ, ਪਰ ਮੈਨੂੰ ਯਾ ਉਦੋਂ ਬੱਚੇ ਜਿਹੜੇ ਆਲੇ ਭੁੱਲੇ ਹੁੰਦੇ ਹਨ, ਉਹਨਾਂ ਨੂੰ ਪਤਾ ਨਹੀਂ ਹੁੰਦਾ।
ਜੀ।
ਤੇ ਇਸ ਕਰਕੇ ਤੇ ਯੋਗ ਦੇ ਨਾਲ ਮੈਂ ਬਿਮਾਰੀਆਂ ਆਪਣੀਆਂ ਕੱਢੀਆਂ ਨੇ। ਤੇ ਇਸ ਤਰ੍ਹਾਂ ਮੈਂ ਚਾਹੁੰਦੀ ਹਾਂ ਕਿ ਸਾਰੀ ਦੁਨੀਆ ਕਰੇ, ਬੱਚੇ ਕਰਨ, ਸਿਆਣੇ ਕਰਨ, ਜਵਾਨ ਕਰਨ ਤੇ ਸਾਰੇ ਤੰਦਰੁਸਤ ਰਹਿਣ। ਬਾਹਰ ਦਾ ਦੇਸ਼, ਘਰ ਦਾ ਦੇਸ਼, ਸਾਰੇ ਸਾਰੀ ਦੁਨੀਆ ਹੀ ਇਸ ਪਾਸੇ ਲੱਗ ਜਾਏ, ਸਾਰੀ ਦੁਨੀਆ ਤੰਦਰੁਸਤ ਹੋਏਗੀ।
ਤੇ
ਯੋਗ ਤੇ ਇੱਕ ਤੰਦਰੁਸਤੀ ਦਾ ਖਜ਼ਾਨਾ ਹੈ।
ਮਾਤਾ ਜੀ, ਇਸ ਤੋਂ ਪਹਿਲਾਂ ਦੇ ਹਾਲਾਤ ਕਿਹੋ ਜਿਹੇ ਸੀ ਤੁਹਾਡੇ? ਪਤਾ ਚੱਲਿਆ ਬਹੁਤ ਜ਼ਿਆਦਾ ਵਜ਼ਨ ਵੀ ਸੀ ਤੁਹਾਡਾ।
ਬਹੁਤ, ਮਤਲਬ ਵਜਨ ਮੇਰਾ ਅੱਸੀ ਇੱਕ ਕੁਇੰਟਲ ਤੇ ਵੀਹ ਕਿਲੋ ਸੀ, ਇੰਨਾ ਮੇਰਾ ਵਜਨ ਸੀ। ਪਰ ਇਹ ਵੇ ਕਿ ਮੈਂ ਜਦੋਂ ਸਵਾਮੀ ਜੀ ਦਾ ਵੇਖਣਾ ਟੈਲੀਵਿਜ਼ਨ ਤੇ ਉਹਨਾਂ ਆਖਣਾ ਪਾਣੀ ਗਰਮ, ਮੈਂ ਪਾਣੀ ਗਰਮ ਪੀਂਦੀ ਸਾਂ ਤੇ ਲੰਮੇ ਗਹਿਰੇ ਸਾਹ ਲੈਣੇ, ਯੋਗ ਅਭਿਆਸ ਕਰਨਾ ਉਹਨਾਂ ਨੂੰ ਵੇਖ ਵੇਖ ਕੇ, ਟੈਲੀਵਿਜ਼ਨ ਵੇਖ ਕੇ ਮੈਂ ਬਿਮਾਰੀਆਂ ਆਪਣੀਆਂ ਕੱਢ ਲਈਆਂ ਹਨ। ਤੇ ਫਿਰ ਮੈਨੂੰ ਇਹ ਹੀ ਕਿ ਮੈਂ ਸਵਾਮੀ ਜੀ ਕੋ, ਮੇਰਾ ਬਹੁਤ ਮੈਨੂੰ ਮਤਲਬ ਹੈ ਸੀ ਕਿ ਮੈਂ ਸਵਾਮੀ ਜੀ ਦਾ ਦਰਸ਼ਨ ਕਰਾਂ ਤੇ ਉਹਦਾ ਸ਼ੁਕਰਗੁਜ਼ਾਰ ਕਰਾਂ, ਜਾਵਾਂ ਕਿ ਮੈਂ ਠੀਕ ਹੋ ਗਈ ਤੇ ਮੈਂ ਉਹਦੇ ਗੁਣ ਦੇ ਨਾਲ ਠੀਕ ਹੋਈ ਹਾਂ ਤੇ ਉਹਦਾ ਗੁਣ ਨਹੀਂ ਮੈਂ ਭੁਲਾ ਸਕਦੀ ਸਾਰੀ ਉਮਰ। ਇਸ ਕਰਕੇ
ਮਾਤਾ ਜੀ, ਇਹ ਤਸਵੀਰ ਤੁਹਾਡੀ ਹੈ ਜਿਹੜੀ ਮੈਂ ਦੇਖ ਰਿਹਾ? ਇਹ ਤਸਵੀਰ ਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਮੋਟੇ ਵੀ ਨਜ਼ਰ ਆ ਰਹੇ ਹੋ ਤੇ ਸਿਹਤ ਹੈਲਥੀ ਵੀ ਸੀ ਪੂਰੀ ਤਰ੍ਹਾਂ। ਤਾਂ ਕਿੰਨਾ ਚਿਰ ਪੁਰਾਣੀ ਇਹ ਤਸਵੀਰ ਤੁਹਾਡੀ?
ਇਹ ਕਾਫੀ ਚਿਰ ਪੁਰਾਣੀ ਹੈ। ਤੇ ਇਹ ਦੇਖੋ ਨਾ, ਇਹ ਮੇਰੇ ਨੀਲੇ ਨੀਲੇ, ਮੈਂ ਜ਼ਖਮ ਨਾ ਹੁੰਦਾ ਸੀ ਨਾ ਤੇ ਇਹ ਛੁੱਟਦਾ ਨਹੀਂ ਇਸ ਤਰ੍ਹਾਂ। ਇਹ ਇੱਥੇ ਨਿਸ਼ਾਨ ਨਹੀਂ ਹੋਣੀ ਹੈ, ਇਹ ਵੇਖੇ, ਇਹ ਨਾਲ ਇੱਥੇ ਹੋ ਜਾਂਦੇ ਜ਼ਖਮ ਹੋ ਜਾਂਦੇ ਹਨ। ਅੱਖਾਂ 'ਚ ਆਪਰੇਸ਼ਨ ਵੀ ਕਰਾਇਆ ਸੀ ਤੇ ਦਰਦ ਨਹੀਂ ਜਾਂਦੀ, ਰੜਕ ਨਹੀਂ ਜਾਂਦੀ।
ਹੂੰ
ਫਿਰ ਉਹ ਓਮ ਪ੍ਰਕਾਸ਼ ਡਾਕਟਰ ਕੋਲ ਕਰਾਇਆ ਸੀ।
ਜੀ।
ਪਰ ਜਦੋਂ ਮੈਨੂੰ ਯੋਗ ਦਾ ਪਤਾ ਲੱਗਾ ਤੇ ਮੈਂ ਯੋਗ ਕਰਨ ਲੱਗੀ ਤੇ ਇਹ ਨੂੰ ਨੂੰ ਕਰਨ ਲੱਗੀ ਤੇ ਮੇਰੀ ਨਜ਼ਰ ਅੱਜ ਹੋਰ ਕੱਲ੍ਹ ਹੋਰ, ਤੇ ਮੈਂ ਹੁਣ ਸੂਈ 'ਚ ਧਾਗਾ ਵੀ ਪਾ ਲੈਣੀ, ਐਨਕਾਂ ਵੀ ਲਾਈਆਂ ਹਨ ਤੇ ਹੁਣ ਮੈਂ ਐਨਕ ਕੋਈ ਨਹੀਂ ਲਾਉਂਦੀ ਤੇ ਇਹਦੇ ਨਾਲ ਮੈਂ ਕੱਪੜਾ ਵੀ ਸੀ ਲੈਂਦੀ ਹਾਂ।
ਹੂੰ
ਤੇ
ਤੇ ਜਦੋਂ ਦੀ ਇਹ ਤਸਵੀਰ ਹੈ, ਕਿੰਨਾ ਵਜ਼ਨ ਸੀ ਉਸ ਵੇਲੇ ਤੁਹਾਡਾ?
ਉਦੋਂ ਹੈ ਸੀ ਪਹਿਲਾਂ, ਮਤਲਬ ਬਾਅਦ ਚ ਖਿੱਚੀ ਹੈ, ਉਦੋਂ ਪਹਿਲਾਂ ਮਤਲਬ ਇੱਕ ਸੌ ਤੇ ਵੀਹ ਕਿਲੋ ਇੰਨਾ ਕੁ ਹੈ ਸੀ ਤੇ ਬਾਅਦ ਚ ਥੋੜ੍ਹਾ ਘਟਿਆ ਤੇ ਘਟਦਾ ਘਟਦਾ ਫਿਰ ਹੁਣ ਚਾਲੀ ਪੰਤਾਲੀ ਕਿਲੋ ਹੈ ਹੁਣ।
ਹੂੰ ਤੇ ਮਾਤਾ ਜੀ, ਜਦੋਂ ਮੋਟੇ ਸੀ ਉਦੋਂ ਬਿਮਾਰੀਆਂ ਵੀ ਬਹੁਤ ਜ਼ਿਆਦਾ ਰਹਿੰਦੀਆਂ ਹੁੰਦੀਆਂ।
ਸਾਹ ਚੜ੍ਹਦਾ ਸੀ, ਬੜਾ ਬੁਰਾ ਹਾਲ ਸੀ, ਨਾ ਅੱਖਾਂ 'ਤੇ ਨਜ਼ਰ 'ਚ ਅੱਖਾਂ 'ਚ ਪਾਣੀ ਜਾਂਦਾ ਸੀ ਨਾ, ਬਹੁਤ ਬੁਰਾ ਹਾਲ ਸੀ। ਗੋਡੇ ਮੇਰੇ ਨਹੀਂ ਹਨ ਚੱਲਦੇ, ਸਾਹ ਮੈਨੂੰ ਚੜ੍ਹਦਾ ਸੀ, ਬਹੁਤ ਬਿਮਾਰੀਆਂ ਨੇ ਘੇਰਿਆ ਸੀ।
ਤੇ ਸਬੱਬ ਕਿਵੇਂ ਬਣਿਆ ਇਸ ਤਰ੍ਹਾਂ ਤੁਹਾਡਾ, ਬਾਬਾ ਰਾਮਦੇਵ ਜੀ ਵੱਲ ਧਿਆਨ ਕਿਵੇਂ ਹੋਇਆ ਜੀ? ਉਸ ਤਰ੍ਹਾਂ ਤੁਸੀਂ ਅੱਜ ਉਹੋ ਜਿਹੇ ਆਸਨ ਕਰ ਲੈਂਦੇ ਹੋ ਜਿਹੜੇ ਬਹੁਤ ਟਫ, ਜ਼ਿਆਦਾ ਮੁਸ਼ਕਿਲ ਭਰੇ ਨੇ, ਆਮ ਇਨਸਾਨ ਦੇ ਵੱਸ ਤੋਂ ਬਾਹਰ ਨੇ ਉਹ ਆਸਨ। ਤੁਹਾਡਾ ਸਬੱਬ ਕਿਵੇਂ ਬਣਿਆ ਇਸ ਤਰ੍ਹਾਂ?
ਮੇਰਾ ਇਸ ਤਰ੍ਹਾਂ ਕਰ ਹੈ ਕਿ ਰਾਜਕੁਮਾਰ ਮੇਰਾ ਜਿਹੜਾ ਨਾ ਉਹ ਤਰਨ ਤਾਰਨ ਡਿਊਟੀ, ਹਾਂ, ਉਹ ਤਰਨ ਤਾਰਨ ਡਿਊਟੀ ਕਰਦਾ।
ਤੁਹਾਡੇ ਬੇਟਾ ਜੀ?
ਉੱਥੇ ਕਿਸੇ ਨੇ ਦੱਸਿਆ ਕਿ ਸਵਾਮੀ ਇੱਕ ਆਉਂਦਾ, ਉਹ ਮੋਟੇ ਜਿਹੜੇ ਨੇ ਪਤਲੇ ਹੋ ਜਾਂਦੇ ਨੇ, ਜਿਹੜੇ ਪਤਲੇ ਉਹ ਠੀਕ ਠਾਕ ਹੋ ਜਾਂਦੇ ਨੇ ਕਿ ਯੋਗਾ ਕਰਕੇ। ਉਹ ਹਾਂ ਇੱਥੇ ਸਵਾਮੀ ਜੀ ਦਾ ਲਾਇਆ ਆਸਥਾ ਚੈਨਲ, ਆਸਥਾ ਲਾਇਆ ਤੇ ਸਵਾਮੀ ਜੀ ਆ ਗਏ। ਫਿਰ ਇਹਨਾਂ ਤੇ ਮਾੜਾ ਮੋਟਾ ਕਰਨਾ ਤੇ ਮੈਂ ਤੇ ਸਵੇਰੇ ਵੀ ਦੁਪਹਿਰੇ ਵੀ ਕਪਾਲਭਾਤੀ ਕਰਦੇ ਰਹਿਣਾ, ਪਾਣੀ ਪੀਂਦਿਆਂ ਰਹਿਣਾ। ਮੈਂ ਉਦੋਂ ਪਰਹੇਜ਼ ਵੀ ਬੜਾ ਕੀਤਾ ਸੀ, ਚੌਲ ਨਹੀਂ ਹਾਂ ਖਾਂਦੀ, ਰਾਜਮਾਂਹ ਨਹੀਂ ਹਾਂ ਖਾਂਦੀ, ਉਦੋਂ ਪਰਹੇਜ਼ ਸੀ। ਹੁਣ ਤੇ ਚਲੋ ਮੈਂ ਮਾੜਾ ਮੋਟਾ ਖਾ ਲੈਂਦੀ ਹਾਂ, ਪਰ ਇੰਨਾ ਨਹੀਂ, ਥੋੜ੍ਹਾ ਘੱਟ।
ਤੇ ਇਹ ਵੇਖ ਯੋਗ ਦੇ ਨਾਲ ਮੈਂ ਆਪਣਾ ਪਾਚਨ ਸ਼ਕਤੀ ਕਰਨੀ ਆ। ਮੇਰੀ ਪਿੱਤਾ ਨਹੀਂ, ਦੰਦ ਨਹੀਂ, ਪਰ ਇਹਦੇ ਕਰਕੇ ਮੈਂ ਦੰਦ ਲਵਾਏ ਨੇ, ਪਰ ਮੈਨੂੰ ਮਜ਼ਾ ਨਹੀਂ ਆਉਂਦਾ ਉਹਦੇ ਨਾਲ ਰੋਟੀ ਖਾਣ ਦਾ। ਮੈਂ ਇਸ ਤਰ੍ਹਾਂ ਰੋਟੀ ਖਾਂਦੀ ਹਾਂ ਵਧੀਆ। ਤੇ ਇਸ ਤਰ੍ਹਾਂ ਕਰਕੇ ਤੇ ਮੈਂ ਬਸ ਸਵਾਮੀ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਉਹਨੂੰ ਮਹਾਰਾਜ ਤੰਦਰੁਸਤੀ ਦੇ, ਚੜ੍ਹਦੀਆਂ ਕਲਾਂ 'ਚ ਰੱਖੇ, ਜਿਹਨੇ ਇੰਨੀ ਦੁਨੀਆ ਨੂੰ ਤੰਦਰੁਸਤੀ ਦਿੱਤੀ। ਹਾਂ
ਤੇ ਮਾਤਾ ਜੀ, ਜਦੋਂ ਸਵਾਮੀ ਰਾਮਦੇਵ ਜੀ ਆਉਂਦੇ ਸੀ ਟੀਵੀ ਤੇ, ਤੁਸੀਂ ਵੀ ਸਾਹਮਣੇ ਬੈਠ ਜਾਂਦੇ ਸੀ?
ਹਾਂਜੀ ਹਾਂਜੀ
ਜਿਸ ਤਰ੍ਹਾਂ ਦੇ ਆਸਨ ਉਹ ਕਰਦੇ ਸੀ, ਤੁਸੀਂ ਵੀ ਉਸ ਤਰ੍ਹਾਂ ਹੀ ਕਰਦੇ ਸੀ?
ਆਹੋ, ਉਹਦੇ ਵੱਲ ਵੇਖ ਵੇਖ ਕੇ ਨਾ ਪਹਿਲਾਂ ਮੈਂ ਕਪਾਲਭਾਤੀ ਬੜੀ ਕੀਤੀ ਆ। ਫਿਰ ਮੈਂ ਜਿਹੜੀ ਨਾ ਲਚਕ ਬਣਾਉਣ ਦੀ ਕੋਸ਼ਿਸ਼ ਕਰਦੀ ਹਾਂ। ਪਹਿਲਾਂ ਮੇਰੇ ਕੋਲ ਬਣੀ ਨਹੀਂ ਸੀ ਨਾ, ਫਿਰ ਮੈਂ ਥੋੜ੍ਹਾ ਥੋੜ੍ਹਾ ਹੌਲੀ ਹੌਲੀ ਜਿਹੜਾ ਨਾ ਇਸ ਤਰ੍ਹਾਂ ਮੋਟਾਪਾ ਸੀ, ਤੇ ਫਿਰ ਥੋੜ੍ਹਾ ਥੋੜ੍ਹਾ ਮੈਂ ਇਸ ਤਰ੍ਹਾਂ ਕਰਕੇ ਨਾ ਤੇ ਕੋਸ਼ਿਸ਼ ਕਰਦੀ ਹਾਂ। ਉਹ ਕਰਦਿਆਂ ਕਰਦਿਆਂ ਮੇਰੀ ਲਚਕ ਬਣ ਗਈ ਨਾ।
ਹੂੰ। ਤੇ ਪਰਿਵਾਰ ਵਾਲੇ ਕੀ ਬੋਲਦੇ ਸੀ ਉਦੋਂ, ਜਦੋਂ ਟੀਵੀ ਦੇ ਸਾਹਮਣੇ ਮਾਤਾ ਜੀ ਬੈਠ ਜਾਂਦੇ ਸੀ ਤੁਸੀਂ, ਕੀ ਕਹਿੰਦੇ ਹੁੰਦੇ ਸੀ ਉਦੋਂ?
ਰਾਜ ਕੁਮਾਰ ਵੀ ਆਂਦਾ ਸੀ, ਤੂੰ ਤੇ ਪਾਗਲ ਹੀ ਹੋ ਗਈ ਹੈ, ਹੈਂ, ਯੋਗਾ ਯੋਗਾ ਹੀ ਕਰਦੀ ਰਹਿੰਦੀ ਆ।
ਹੂੰ
ਜੇ ਗਾਲੀ ਦਿਆਂ ਨੇ ਕਿਸੇ ਨੇ ਆਉਣਾ, ਉਹਨਾਂ ਵੀ ਆਖਣਾ ਇਹ ਤੇ ਇਸ ਤਰ੍ਹਾਂ ਸਾਰਾ ਕਰਨਾ ਉਹਨਾਂ, ਤੇ ਮੈਂ ਸਮਝ ਤੇ ਨਹੀਂ ਹਾਂ ਕਿ ਆਂਦੇ ਰਹਿਣ ਕਿ ਯੋਗਾ ਯੋਗਾ ਕਰਦੀ ਰਹਿੰਦੀ, ਪਾਗਲ ਹੋ ਗਈ। ਮੈਂ ਆਖਣਾ ਆਖੀ ਜਾਣ ਪਾਗਲ, ਮੈਂ ਇਹਨਾਂ ਦੇ ਆਖਣ ਨਾਲ ਪਾਗਲ ਨਹੀਂ, ਮੈਂ ਆਪਣੇ ਮਸਤ ਹੋ ਕੇ ਲੱਗਿਆ ਰਹਿਣਾ। ਮੈਂ ਨਹੀਂ ਸਾਂ ਕੋਈ ਨਾਲ ਮਤਲਬ ਲੜਾਈ ਕਰਾਂਗੀ ਜਾਂ ਗੁੱਸਾ ਕਰਾਂਗੀ ਤੇ ਮੈਂ ਆਪਣੀਆਂ ਹੈਂ ਕ੍ਰੋਧ ਨਾਲ ਮੈਂ ਨਹੀਂ ਕ੍ਰੋਧ ਕਰਦੀ, ਮੈਂ ਇਹਦੇ ਨਾਲ ਮਤਲਬ ਆਪਣੇ ਮਸਤ ਹੋ ਕੇ ਲੱਗੀ ਰਹਿੰਦੀ ਹਾਂ। ਦੋ ਵਾਰੀ ਦਿਹਾੜੀ 'ਚ ਤਿੰਨ ਵਾਰੀ ਇਸ ਤਰ੍ਹਾਂ ਮੈਂ ਕਰਦੀ ਰਹੀ ਹਾਂ।
ਹੂੰ ਹੂੰ
ਤੇ ਅੱਜ ਮੈਂ ਜਿਹੜੀਆਂ ਵਧੀਆ, ਮੈਨੂੰ ਕੋਈ ਬਿਮਾਰੀ ਨਹੀਂ, ਜਿੰਨਾ ਮਰਜ਼ੀ ਤੁਰ ਲਾਂ, ਪੌੜੀਆਂ 'ਤੇ ਚੜ੍ਹ ਲਾਂ, ਕੋਈ ਸਾਹ ਨਹੀਂ, ਕੋਈ ਬਿਮਾਰੀ ਨਹੀਂ ਇਸ ਤਰ੍ਹਾਂ।
ਹੂੰ। ਤੇ ਮਾਤਾ ਜੀ, ਤੁਹਾਡੀ ਉਮਰ ਦੇ ਜ਼ਿਆਦਾਤਰ ਮੈਂ ਦੇਖਦਾ ਕਿ ਮੰਜਿਆਂ ਤੋਂ ਉੱਠ ਨਹੀਂ ਪਾਉਂਦੇ ਜਾਂ ਸਹੀ ਤਰ੍ਹਾਂ ਚੱਲ ਵੀ ਨਹੀਂ ਪਾਉਂਦੇ। ਤੁਸੀਂ ਤਾਂ ਇਸ ਤਰ੍ਹਾਂ ਦੇ ਆਸਨ ਕਰਦੇ ਹੋ, ਰਬੜ ਦੀ ਤਰ੍ਹਾਂ ਆਪਣੇ ਆਪ ਨੂੰ ਮਰੋੜ ਲੈਂਦੇ ਹੋ, ਤਾਂ ਡਰ ਨਹੀਂ ਆਉਂਦਾ ਕਿ ਕਿਤੇ ਹੱਡੀ ਹੁੱਡੀ ਨਾ ਇੱਧਰ ਉੱਧਰ ਹੋ ਜੇ?
ਨਹੀਂ, ਕੋਈ ਡਰ ਨਹੀਂ ਹੁੰਦਾ, ਲਚਕ ਬਣੀ ਹੈ ਨਾ, ਕੋਈ ਡਰ ਨਹੀਂ ਹੁੰਦਾ। ਹੁਣ ਕੱਲ੍ਹ ਸਾਡੀ ਆਈ ਸੀ ਮੇਰੀ ਜੇਠ ਦੀ ਕੁੜੀ, ਤੇ ਉਹ ਵਿਚਾਰੀ ਲੰਗਾ ਕੇ ਟੁਰਦੀ ਸੀ। ਉਹਨੂੰ ਮੈਂ ਆਖਿਆ ਕਿ ਕਰ ਉਰਾਂ ਕਿ ਮੈਂ ਤੇਰੀ ਕਰਾਂ ਸਹੀ। ਉਹ ਨਾ ਡਰਦ ਡਰਦੇ ਉਹਨੇ ਮੇਰੇ ਕੋਲ ਕਰਾਇਆ ਨਹੀਂ। ਕਈ ਕੋਈ ਲੋਕੀ ਦੇ ਨੇ ਡਰਦੇ ਨੇ, ਕਈ ਜਿਹੜੀਆਂ ਕਰਾਂਦੀਆਂ ਨੇ ਉਹ ਤੇ ਫੇਰ ਆਖਣਗੀਆਂ ਮਾਤਾ ਦਰਦ ਤੇ ਹੋਈ ਹੈ, ਪਰ ਮੈਨੂੰ ਇੰਨਾ ਕੁ ਸੁੱਖ ਲੱਗਾ, ਬਹੁਤ ਹੀ ਬਹੁਤ ਅਰਮਾਨ ਲੱਗਾ। ਫਿਰ ਗੋਡੇ ਵੀ ਠੀਕ ਹੋ ਜਾਂਦੇ ਸਾਰਾ ਕੁਝ। ਜਦੋਂ ਇੱਥੋਂ ਆਕੂਪ੍ਰੈਸ਼ਰ ਕਰਨੀ ਆ ਨਾ ਅੱਡੀਆਂ ਦੇ ਨਾਲ, ਉਹ ਤਾਂ ਤੁਹਾਨੂੰ ਪਤਾ ਹੀ ਹੈ, ਹੈਂ, ਤੇ ਉਹ ਹੈਂ ਸਰੀਰ ਹਲਕਾ ਫੁਲਕਾ ਹੋ ਜਾਂਦਾ। ਹਾਂਜੀ।
ਤੇ ਮਾਤਾ ਜੀ, ਜਦੋਂ ਤੁਸੀਂ ਹੁਣ ਦਿਨਚਰਿਆ ਹੈ ਤੁਹਾਡਾ ਜਿਹੜਾ, ਕਿਵੇਂ ਸ਼ੁਰੂਆਤ ਹੁੰਦੀ ਦਿਨ ਦੀ, ਤਾਂ ਰਾਤ ਦਾ ਕੀ ਸਮਾਂ ਰਹਿੰਦਾ ਸੌਣ ਦਾ ਤੇ ਦਿਨੇ ਉੱਠਣ ਦਾ ਸਮਾਂ ਕੀ ਹੈ ਤੁਹਾਡਾ?
ਸਵੇਰੇ ਮੈਂ ਚਾਰ ਵਜੇ ਵੀ ਉੱਠ ਖਲੋਂਦੀ ਹਾਂ, ਕਿਸੇ ਵੇਲੇ ਤਿੰਨ ਵਜੇ ਵੀ ਉੱਠ ਖਲੋਂਦੀ ਹਾਂ। ਉੱਠ ਕੇ ਥੋੜ੍ਹਾ ਬਹੁਤਾ ਯੋਗਾ ਕਰਕੇ ਫਿਰ ਮੈਂ ਕੋਠੇ 'ਤੇ ਆ ਜਾਂਦੀ ਹਾਂ। ਪਾਣੀ ਪੂਣੀ ਪੀ ਕੇ ਪੇਟ ਸਾਫ਼ ਕਰਕੇ ਕੋਠੇ 'ਤੇ ਆ ਜਾਂਦੀ ਹਾਂ। ਕੋਠੇ 'ਤੇ ਆਕਸੀਜਨ ਜਰਾ ਬੂਟੇ ਨੇ ਇਹਨਾਂ ਦੀ ਕਰਕੇ ਤੇ ਥੋੜ੍ਹਾ ਬਹੁਤਾ ਮੈਂ ਥੱਲੇ ਕਰ ਆਉਂਦੀ ਹਾਂ, ਤੇ ਇਹਦੇ ਨਾਲ ਫਿਰ ਮੈਨੂੰ ਬੜਾ ਸੁੱਖ ਲੱਗਦਾ ਤੇ ਅਰਮਾਨ ਲੱਗਦਾ ਮੈਨੂੰ। ਮਤਲਬ ਜਦੋਂ ਲੰਮੇ ਸਾਹ ਲੈਂਦੀ ਹਾਂ, ਉਹ ਫਿਰ ਬੜਾ ਆਨੰਦ ਆਉਂਦਾ ਜਦੋਂ ਇੱਥੇ ਧਿਆਨ ਕਰਕੇ ਹਾਂ ਪੂਰਾ ਸਵਾਸ ਭਰੀਏ।
ਬੜਾ ਆਨੰਦ ਆਉਂਦਾ ਜਦੋਂ ਮੈਂ ਇਸ ਪਾਸੇ ਹੈਂ ਕਰੀਏ ਤੇ।
ਹੂੰ।
ਉਹ ਤਾਂ ਫਿਰ ਮਹਾਰਾਜ ਜਾਣਦਾ।
ਜੀ ਜੀ ਜੀ। ਤੇ ਮਾਤਾ ਜੀ, ਜਿਹੜਾ ਸਮਾਂ ਚੱਲ ਰਿਹਾ ਹੈ, ਇੱਥੇ ਹਰ ਤੀਜਾ ਬੰਦਾ ਹੀ ਬਿਮਾਰ ਨਜ਼ਰ ਆਉਂਦਾ ਹੈ, ਬਿਮਾਰੀਆਂ ਤੋਂ ਪੀੜਤ ਨਜ਼ਰ ਆਉਂਦਾ ਹੈ। ਤੇ ਤੁਹਾਡੇ ਨੇੜੇ ਤੇੜੇ ਬਿਮਾਰੀਆਂ ਆਉਂਦੀਆਂ ਜਾਂ ਕਿਵੇਂ ਹੁਣ?
ਨਹੀਂ, ਮੇਰੇ ਤੇ ਨੇੜੇ ਕੋਈ ਨਹੀਂ ਆਉਂਦੀ। ਮੇਰੇ ਆਉਂਦੀ ਆ ਨਾ ਦਰਦ, ਸਵੇਰੇ ਹੁੰਦੀ ਹੈ ਨਾ, ਤੇ ਮੈਂ ਆਪਣੀ ਦਰਦ ਜਿਹੜੀ ਉਹ ਕੱਢ ਲੈਂਦੀ ਹਾਂ। ਜੇ ਇੱਥੇ ਬਣੀ ਹੈ ਨਾ ਦਰਦ, ਉਹ ਮੈਂ ਰੱਖੀ ਹੈ ਕੋਲ ਛੱਲੀ, ਉਹ ਮੈਂ ਇੱਥੋਂ ਕਰਕੇ ਇੱਥੋਂ ਇੰਝ ਨਾੜਾਂ ਦੇ ਨਾਲ ਪੁਆਂਟ ਦਵਾਣੇ ਤੇ ਮੇਰੀ ਦਰਦ ਖਤਮ। ਹੈਂ, ਫਿਰ ਉਹ ਮੈਂ ਕੋਲ ਡੰਡਾ ਰੱਖਿਆ ਹੈ, ਮੇਰੇ ਕੋਲੋਂ ਡਰਦੇ ਦਰਦ ਮੇਰੇ ਕੋਲ ਆਉਂਦੀ ਨਹੀਂ
ਡੰਡੇ ਤੋਂ ਡਰ ਜਾਂਦੀ ਹੈ ਦਰਦ?
ਹੈਂ। ਉਹ ਫਿਰ ਮੈਂ ਜਦੋਂ ਇੱਥੇ ਰੱਖ ਕੇ ਨਾ ਉੱਤੇ ਵਜਨ ਪਾਉਂਦੀ ਹਾਂ ਨਾ, ਫਿਰ ਇੱਥੇ ਰੱਖ ਕੇ ਵਜਨ ਪਾਉਂਦੀ ਹਾਂ, ਫਿਰ ਇੱਥੇ ਧੌਣ ਰੱਖ ਕੇ ਫਿਰ ਇਸ ਤਰ੍ਹਾਂ ਕਰਨੀ ਆ, ਇਸ ਤਰ੍ਹਾਂ। ਫਿਰ ਮੈਂ ਕੋਠੇ ਤੋਂ ਬਾਅਦ ਚ ਆਉਂਦੀ ਹਾਂ, ਜਦੋਂ ਮੈਂ ਉਹ ਕਰ ਲੈਂਦੀ ਹਾਂ। ਤੇ ਮਤਲਬ ਜਿਹੜੀ ਅਸੀਂ ਚਾਹ ਚੂਹ ਪੀ ਲੈਂਦੇ ਹਾਂ ਨਾ, ਇਹਦੇ ਕਰਕੇ ਫਿਰ ਹੋ ਜਾਂਦਾ। ਕਿਸੇ ਮੌਕੇ ਨੂੰ ਚਾਹ ਪੀ ਲਈਏ, ਹਾਂ, ਤਲੀ ਚੀਜ਼ ਖਾ ਲਈਏ, ਉਹ ਫਿਰ ਅੱਖਾਂ ਅੱਗੇ ਵੀ ਜਿਹੜੀ ਹੈ ਨਾ ਉਹ ਗੈਸ ਦੀ ਜਿਹੜੀ ਹੈ ਨਾ ਨਜ਼ਰ ਦੇ ਵਿੱਚ ਉਹ ਚਾਨਣ ਮਤਲਬ ਇੰਨਾ ਧੁੰਦਲਾ ਜਿਹਾ ਦਿਸੇਗਾ। ਉਹ ਧੁੰਦਲਾ ਦਿਸੇਗਾ ਜਦੋਂ ਫਿਰ ਅਸੀਂ ਇਹ ਕਰਦੇ ਹਾਂ ਨਾ, ਮੈਂ ਫਿਰ ਕਿੰਨਾ ਚਿਰ ਇਹ ਕਰਦੀ ਰਹਿੰਦੀ ਹਾਂ, ਉਹ ਫਿਰ ਮੇਰੀਆਂ ਅੱਖਾਂ ਜਿਹੜੀਆਂ ਵਧੀਆ ਨਿ- ਨਿੱਤਰ ਜਾਂਦੀਆਂ ਨੇ, ਇੰਨਾ ਵਧੀਆ।
ਹੂੰ। ਨਜ਼ਰ ਤੋਂ ਯਾਦ ਆਇਆ ਮਾਤਾ ਜੀ, ਤੁਹਾਡੀ ਉਮਰ ਦੇ ਵਿੱਚ ਜ਼ਿਆਦਾਤਰ ਹਰ ਬੰਦੇ ਨੇ ਹੀ ਚਸ਼ਮਾ ਐ- ਲਾਏ ਹੁੰਦੇ ਨੇ, ਐਨਕਾਂ ਲਾਈਆਂ ਹੁੰਦੀਆਂ ਨੇ। ਤੁਹਾਨੂੰ ਸਾਫ਼ ਨਜ਼ਰ ਆਉਂਦਾ ਇਸ ਤਰ੍ਹਾਂ ਹੀ?
ਹਾਂ, ਮੈਂ ਸੂਈ ਲਿਆ ਧਾਗਾ ਪਾ ਦਿੰਦੀ ਹਾਂ। ਹਾਂ ਹਾਂ, ਕੱਪੜਾ ਵੀ ਸੀ ਲੈਂਦੀ ਹਾਂ।
ਇਸ ਉਮਰ 'ਚ ਵੀ? ਅੱਛਾ।
ਹਾਂ, ਮਾੜੇ ਮੋਟੇ ਨਿਆਣਿਆਂ ਦੇ ਸੀ ਲੈਂਦੀ ਹਾਂ, ਜਿਹੜੇ ਕੋਈ ਠੀਕ ਠੂਕ ਕਰਨ ਵਾਲੇ ਉਹ ਮੈਂ ਕਰਨੀ ਆ, ਤੇ ਬਹੁਤੇ ਤੇ ਬਾਹਰੋਂ ਵੀ ਹੁਣ ਸਵਾ ਲਈਦੇ। ਅੱਗੇ ਮੈਂ ਘਰ ਵੀ ਸੀਂਦੀ ਹਾਂ, ਹੁਣ ਬਹੁਤੇ ਇੰਨਾ ਟਾਈਮ ਨਹੀਂ ਹੁੰਦਾ।
ਪਰ ਸੂਈ ਦੇ ਵਿੱਚ ਧਾਗਾ ਪਾ ਲੈਂਦੇ ਹੋ ਤੁਸੀਂ ਇਸ ਉਮਰ ਦੇ ਵਿੱਚ?
ਹਾਂ, ਪੈ ਜਾਂਦਾ।
ਅੱਛਾ।
ਹਾਂ, ਮਸ਼ੀਨ ਰੱਖੀ, ਉਹਦੇ 'ਚ ਧਾਗਾ ਪਾ ਲੈਂਦੀ ਹਾਂ। ਸੂਈ ਹੈ, ਉਹਦੇ ਨਾਲ ਤਰਪਾਈ ਕਰਨੀ ਹੁੰਦੀ ਹੈ, ਉਹਦੇ 'ਚ ਧਾਗਾ ਪਾ ਲੈਂਦੀ ਹਾਂ।
ਇਹਨਾਂ ਸਾਰੀਆਂ ਚੀਜ਼ਾਂ ਦਾ ਰਾਜ਼ ਕੀ ਹੈ ਵੈਸੇ?
ਰਾਜ ਯੋਗ ਹੀ ਹੈ। ਯੋਗ ਕਰੋ ਤੇ ਤੰਦਰੁਸਤੀ ਦਾ ਖਜ਼ਾਨਾ ਹੈ। ਇਹ ਤੇ ਖਜ਼ਾਨਾ ਜਿਹੜਾ ਨਾ ਫਰੀ ਮਿਲਦਾ ਪਿਆ ਸਵਾਮੀ ਜੀ ਦਾ, ਉਹਦਾ ਧੰਨਵਾਦ ਅਸੀਂ ਬਾਰ-ਬਾਰ, ਮੈਂ ਤੇ ਉਹਦਾ ਸ਼ੁਕਰਗੁਜ਼ਾਰ ਕਰਨੀ ਆ ਕਿ ਜਿਹਨੇ ਇੰਨੀ ਦੁਨੀਆ ਦਾ ਭਲਾ ਕੀਤਾ ਤੇ ਮੇਰਾ ਵੀ ਉਹਨੇ ਕੀਤਾ। ਉਹਦੀ ਦਇਆ ਨਾਲ ਮੈਂ ਅੱਜ ਠੀਕ ਠਾਕ ਹਾਂ।
ਮਾਤਾ ਜੀ, ਅੱਜ ਦੀਆਂ ਨੌਵਾਂ ਧੀਆਂ ਜਿਹੜੀਆਂ ਨੇ ਆਂਦੀਆਂ ਕਿ ਸਾਡੇ ਜੋ ਰਸੋਈ ਦੇ ਵਿੱਚ ਬੈਠਿਆ ਨਹੀਂ ਜਾਂਦਾ, ਪੈਰਾਂ ਦਾ ਭਾਰ ਨਹੀਂ ਬਹਿ ਪਾਉਂਦੀਆਂ, ਹਨਾ? ਤਾਂ ਤੁਹਾਡੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਸੀ, ਜਾਂ ਤੁਸੀਂ ਅੱਜ ਵੀ ਪੈਰਾਂ ਭਾਰ ਬਹਿ ਬੈਠ ਜਾਂਦੇ ਹੋ?
ਬਹਿ ਨਹੀਂ ਪੈਰਾਂ ਭਾਰ। ਮਤਲਬ ਕਿ ਇਹ ਜਿਹੜਾ ਹੁਣ ਰਸੋਈਆਂ ਬਣ ਗਿਆ ਨਾ, ਇਹ ਸਿਰਫ ਬੰਬਾਰੀ ਦਾ ਘਰ ਹੈ। ਉਹ ਖੂਨ ਜਿਹੜਾ ਖਲੋਤਾ ਹੈ। ਅੱਗੇ ਹੀ ਰਸੋਈ ਹੀ ਬਹਿ ਕੇ ਰੋਟੀ ਪਕਾਣੀ, ਹਾਂ, ਬਹਿ ਕੇ ਰੋਟੀ ਪਕਾਣੀ, ਇੱਥੋਂ ਚਿਮਟਾ ਫੜ, ਬਾਲਣ ਫੜ, ਹੈਂ, ਤੇ ਉਹ ਲੱਕੜ ਫੜ, ਇਸ ਤਰ੍ਹਾਂ ਕਰਕੇ ਬੈਠਕਾਂ ਨਿਕਲ ਜਾਂਦੀਆਂ ਤੇ ਉਹਦੇ ਨਾਲ ਸਾਡੀਆਂ ਫਿਰ ਥਾਪੀਆਂ ਨਾਲ ਕੱਪੜੇ ਧੋਣੇ, ਨਲਕੇ ਗੇੜਨੇ, ਉਦੋਂ ਸਾਨੂੰ ਸਰਵਾਈਕਲਾਂ ਨਹੀਂ ਸਨ।
ਹੂੰ।
ਹੁਣ ਮਤਲਬ ਭਾਰੀਆਂ ਚੀਜ਼ਾਂ ਖਾ ਲੈਂਦੇ ਹਾਂ ਤੇ ਲੇਟ ਰਹਿੰਦੇ ਹਾਂ, ਲੇਟ ਜਾਂਦੇ ਹਾਂ ਤੇ ਉਹ ਸਰਵਾਈਕਲਾਂ ਬਣ ਜਾਂਦੀਆਂ। ਫਿਰ ਹਾਏ ਮੇਰੇ ਇਹ ਦਰਦ, ਬੱਚਿਆਂ ਨੂੰ ਦਰਦਾਂ ਇਹ ਹੈਂ ਇਹ ਦਰਦਾਂ ਹੁੰਦੀਆਂ ਨੇ। ਉਹ ਫਿਰ ਉਹਨਾਂ ਦੇ ਇਹ ਪੁਆਇੰਟ ਦਬਾਉਂਦੀ ਹਾਂ ਤੇ ਉਹ ਫਿਰ ਠੀਕ ਹੋ ਜਾਂਦੇ ਨੇ।
ਤੇ ਮਾਤਾ ਜੀ, ਮੈਨੂੰ ਇਹ ਦੱਸੋ, ਦਵਾਈ ਲਿਆਂ ਨੂੰ ਜਾਂ ਡਾਕਟਰ ਲਿਆਂ ਨੂੰ ਕਿੰਨਾ ਦੇਰ ਹੋ ਚੱਲੀ ਤੁਹਾਨੂੰ ਹੁਣ ਤਾਈਂ?
ਕਾਫੀ ਚਿਰ ਹੋ ਗਿਆ ਮੈਂ ਦਵਾਈ ਨਹੀਂ ਖਾਂਦੀ। ਹਾਂ, ਉਹ ਜਿਹੜੀਆਂ ਆਯੁਰਵੇਦੀ ਹੈ ਨਾ, ਉਹ ਕਿਸੇ ਮੌਕੇ ਕਬਜ਼ ਜੇ ਹੋ ਜਾਏ ਤੇ ਮੈਂ ਉਹ ਗੋਲੀ ਹੈ ਖਾਣੀ, ਜਾਂ ਗਲੋ ਗਲੋ ਦੀਆਂ ਗੋਲੀਆਂ ਕਦੇ ਖਾ ਲਾਂ, ਜਾਂ ਮਤਲਬ ਹੋਰ ਨਹੀਂ ਮੈਂ ਕੁਛ ਤਾਂ ਕੁਆਰ ਗੰਦਲ ਹੈ ਉਹ ਕਦੇ ਖਾ ਲਾਂ। ਹੋਰ ਮੈਂ ਜਿਹੜੀ ਅੰਗਰੇਜ਼ੀ ਦਵਾਈ ਨਾ, ਉਹਦੇ ਤੋਂ ਤੇ ਮੈਂ ਨਹੀਂ ਜਾਂਦੀ।
ਦੂਰ ਹੀ ਹੋ।
ਪਹਿਲਾਂ ਦਵਾਈਆਂ ਬੜੀਆਂ ਖਾਧੀਆਂ ਨੇ ਹਸਪਤਾਲਾਂ 'ਚ, ਹਾਏ ਮੈਨੂੰ ਲੈ ਚਲੋ, ਹਾਏ ਮੈਂ ਮਰ ਚੱਲੀ ਹਾਂ। ਹੈਂ, ਬੜੀਆਂ ਦਵਾਈਆਂ ਦਾ ਬੁਰਾ ਹਾਏ ਮਹਾਰਾਜ, ਉਹ ਤੇ ਦੇ ਸੀਨ ਭੁੱਲਦਾ ਨਹੀਂ ਜਿਹੜਾ ਦਾ ਦਿਨ।
ਮਤਲਬ ਪਹਿਲਾਂ ਦਵਾਈਆਂ ਸਰਾਣੇ ਪਈਆਂ ਰਹਿੰਦੀਆਂ ਸੀ ਤੇ ਹੁਣ ਦਵਾਈਆਂ
ਹਸਪਤਾਲਾਂ 'ਚ ਆਖਣਾ ਲੈ ਯਾਰ ਰਾਜ ਕੁਮਾਰ ਮੈਨੂੰ ਲੈ ਚੱਲ, ਹਾਏ ਮੈਂ ਮਰ ਜਾਣਾ ਜੇ, ਹਾਏ ਮੈਂ ਮਰ ਜਾਣਾ ਜੇ, ਹੈਂ। ਪਰ ਇਹ ਜੂੰ ਦਾ ਯੋਗ ਕਰਨੀ ਆ, ਇਹ ਹਾਏ ਹਾਏ ਮੇਰੀ ਖਤਮ ਹੋ ਗਈ। ਇਹ ਤੇ ਤੰਦਰੁਸਤੀ ਦਾ ਖਜ਼ਾਨਾ ਆ ਗਿਆ। ਹੂੰ।
ਮਾਤਾ ਜੀ, ਤੁਹਾਡੀ ਤੰਦਰੁਸਤੀ ਵੱਲ ਵੇਖ ਕੇ ਨੌਜਵਾਨ ਵੀ ਹੈਰਾਨ ਨੇ, ਕਿਉਂਕਿ ਨੌਜਵਾਨਾਂ ਨੂੰ ਵੀ ਮਾਤ ਪਾ ਰਹੇ ਹੋ ਤੁਸੀਂ। ਤਾਂ ਪਤਾ ਤਾਂ ਇਹ ਵੀ ਚੱਲਿਆ ਕਿ ਦੰਦ ਵੀ ਦੁਬਾਰਾ ਤੋਂ ਆ ਰਹੇ ਤੁਹਾਡੇ ਤੇ ਵਾਲ ਵੀ ਤੁਹਾਡੇ ਜਿਹੜੇ ਫਿਰ ਤੋਂ ਜਿਹੜੇ ਸਫੇਦ ਵਾਲ ਹੀ ਉਹ ਕਾਲੇ ਹੁੰਦੇ ਨਜ਼ਰ ਆ ਰਹੇ ਹੈ। ਕੀ ਸੱਚਾਈ ਇਹਦੇ ਵਿੱਚ?
ਉਹ ਜਦੋਂ ਇਹਦੇ 'ਚ ਇਹ ਵੇ ਕਿ ਜਦੋਂ ਵਰਜਿਸ਼ ਕਰੀਏ ਨਾ, ਉਹ ਹੁੰਦੀ ਹੈ ਗੈਸ, ਹੈਂ, ਤੇ ਨਜ਼ਲਾ ਜ਼ੁਕਾਮ, ਉਹ ਜਦੋਂ ਅਸੀਂ ਇਹ ਕਰਨੇ ਆ, ਸਵਾਸ ਭਰਨੇ ਆ, ਇਹ ਕਰਨੇ ਆ, ਉਹਦੇ ਨਾਲ ਸਾਡੀ ਗੈਸ ਜਿਹੜੀ ਨਿਕਲ ਜਾਂਦੀ ਹੈ ਤੇ ਉਹਦੇ ਨਾਲ ਸਾਡਾ ਸਿਰ ਵੀ, ਦਿਮਾਗ ਵੀ ਹੌਲਾ ਹੋ ਜਾਂਦਾ ਤੇ ਇਹਦੇ ਨਾਲ ਸਾਡੇ ਵਾਲ ਵੀ ਕਾਲੇ ਹੋ ਸਕਦੇ। ਤੇ ਦੰਦ ਜਿਹੜਾ ਅਸੀਂ ਕਪਾਲਭਾਤੀ ਕਰਨੇ ਆ, ਮੇਰਾ ਦੰਦ ਇਹ ਨਿਕਲਿਆ ਸੀ, ਇਹ ਹੈ ਸੀ, ਹੈਂ, ਇਹ ਜਦੋਂ ਨਵਾਂ ਦੰਦ ਲਵਾਏ ਨਾ, ਉਹਨਾਂ ਰਗੜ ਕੇ ਨਾ ਇਹ ਕੱਢ ਦਿੱਤਾ, ਇਹ ਵੀ ਰਗੜ ਦਿੱਤਾ।
ਤੇ ਵੈਸੇ ਦੰਦ ਦੁਬਾਰਾ ਆ ਰਹੇ ਸੀ ਤੁਹਾਡੇ?
ਆਹੋ, ਇਹ ਦੁਬਾਰਾ ਆਇਆ ਸੀ, ਇਹ ਰਗੜਿਆ ਹੋਣਾ, ਇੱਕ ਇਹ ਹੀ ਦੁਬਾਰਾ ਆਇਆ, ਵੇਖਿਆ ਤੂੰ? ਹਾਂ, ਇਹਦੇ ਵਿੱਚ ਮੀਡੀਓ ਵਿੱਚ ਹੈ। ਤੇ ਹੁਣ ਮਤਲਬ ਰਗੜਿਆ ਤੇ ਇਸ ਕਰਕੇ ਦੰਦ ਦੂਜੇ ਲਵਾਏ ਨੇ। ਪਰ ਮੈਨੂੰ ਘੱਟ ਹੀ ਮੈਂ ਉਹਦੇ ਨਾਲ, ਹਾਂ, ਛੋਲੇ ਛਾਲੇ ਚੱਬਣੇ ਹੋਣ ਫਿਰ ਮੈਂ ਲਾ ਲੈਂਦੀ ਹਾਂ। ਹਾਂ, ਰੋਟੀ ਖਾਣੀ ਹੋਵੇ ਫਿਰ ਮੈਂ ਲਾਉਂਦੀ, ਮੈਨੂੰ ਮਜ਼ਾ ਨਹੀਂ ਉਹਦੇ ਨਾਲ ਆਉਂਦਾ।
ਮਾਤਾ ਜੀ, ਜਿਵੇਂ ਤੁਸੀਂ ਦੱਸ ਰਹੇ ਹੋ ਜੇ ਭੈਣ ਭਰਾ ਰਿਸ਼ਤੇਦਾਰ ਟੀਚਰਾਂ ਬਹੁਤ ਚੜਦੇ ਸੀ ਤੁਹਾਨੂੰ, ਤੇ ਅੱਜ ਉਹ ਟੀਚਰਾਂ ਤੇ ਹੀ ਹੈ ਜਾਂ ਅੱਜ ਉਹ ਤੁਹਾਡੇ ਵੱਲ ਦੇਖ ਕੇ ਤੁਹਾਡੀ ਲਾਈਨ ਤੇ ਚੱਲ ਪਏ ਹੋਏ ਨੇ ਵੀ?
ਕਈ ਹੁਣ ਆਖਦੇ ਨੇ ਕਿ ਮਾਤਾ ਅਸੀਂ ਮਤਲਬ ਜਵਾਨ ਆ, ਪਰ ਇਹ ਵੇਖ ਕੇ ਜਦੋਂ ਤੁਹਾਡੇ ਵੱਲ ਵੇਖੀਦਾ, ਆਖੀਦਾ ਬਜ਼ੁਰਗ ਹੋ ਕੇ ਇਹ ਆਸਣ ਕਰ ਸਕਦੀ ਹੈ ਤੇ ਅਸੀਂ ਕਿਉਂ ਨਹੀਂ ਕਰ ਸਕਦੇ? ਹੁਣ ਸਾਡੇ ਘਰ ਕੋਈ ਨਾ ਕੋਈ ਆਉਂਦਾ। ਹੁਣ ਸਕੂਲ ਦੇ ਬੱਚੇ ਹਨ ਤੇ ਮਾਸਟਰ ਹਨ, ਮਾਸਟਰ ਹੀ ਦੂਜੀਆਂ ਮੈਡਮਾਂ ਹਨ, ਉਹ ਆਈਆਂ ਹਨ, ਉਹ ਵੀ ਆਂਦੀਆਂ ਹਨ ਕਿ ਮਾਤਾ ਇਹ ਤੇਰਾ ਬਹੁਤ ਵਧੀਆ ਕਿ ਜਿਹੜਾ ਤੂੰ ਆਸ, ਉਹ ਬੱਚਿਆਂ ਨੂੰ ਮਤਲਬ ਯੋਗ ਕਰਾਉਂਦੇ ਨੇ। ਤੇ ਉਹ ਵੀ ਬੜੇ ਖੁਸ਼ ਹੋਏ ਹਨ ਆਣ ਕੇ ਇੱਥੇ ਵੇਖ ਕੇ, ਤੇ ਆਂਦੇ ਹਨ ਵੇਖੋ ਬਜ਼ੁਰਗ ਹੋ ਕੇ, ਫਿਰ ਉੱਥੇ ਆਸਣ ਕਰਕੇ ਦੱਸੇ ਮੈਂ, ਹੈਂ। ਤੇ
ਤੇ ਮਾਤਾ ਜੀ, ਉਹ ਉਹ ਜ਼ਰੂਰ ਦੱਸੋ, ਜਦੋਂ ਤੁਸੀਂ ਬਾਰਡਰ ਤੇ ਪਹੁੰਚੇ ਸੀ, ਅਟਾਰੀ ਬਾਰਡਰ ਤੇ, ਤੇ ਬੀ ਐਸ ਐਫ ਵਾਲਿਆਂ ਨਾਲ ਤੁਸੀਂ ਦੌੜ ਲਾਈ ਸੀ ਮੇਰੇ ਖਿਆਲ ਨਾਲ, ਉਹਦੇ ਬਾਰੇ ਜ਼ਰੂਰ ਦੱਸਿਓ।
ਹਾਂਜੀ, ਉਹਦੇ ਵਿੱਚ ਇਹ ਸੀ ਕਿ ਮੈਨੂੰ ਆਂਦੇ ਨੇ ਕਿ ਕੁੜੀਆਂ ਹਨ ਨੌਜਵਾਨਾਂ, ਤੇ ਆਂਦੇ ਨੇ ਕਿ ਤੂੰ ਹੀ ਝੰਡਾ ਲੈ ਤੇ ਤੂੰ ਹੀ ਦੌੜ, ਤੇ ਮੈਂ ਵੀ ਦੌੜ ਕੱਢੀ, ਪਰ ਮੈਂ ਤਾਂ ਅੱਗੇ ਪਹੁੰਚ ਗਈ ਉਹਨਾਂ ਦੇ ਅੱਗੇ ਪਹਿਲੇ ਤੇ ਆ ਗਈ।
ਤੁਸੀਂ ਪਹਿਲੇ ਨੰਬਰ ਤੇ ਆਏ।
ਹੈਂ, ਕਿਰਪਾ ਸਵਾਮੀ ਜੀ ਦੀ ਦਇਆ ਸੀ ਉਹਦੀ, ਪਰ ਆਪੇ ਮੈਂ ਇੰਨੇ ਪੜ੍ਹੀ ਲਿਖੀ ਨਹੀਂ, ਇੰਨਾ ਗੁਣ ਨਹੀਂ ਮੈਨੂੰ ਜਿੰਨਾ ਮਤਲਬ ਉਹਨੇ ਸਾਨੂੰ ਆਸ਼ੀਰਵਾਦ ਦੇ ਛੱਡਿਆ।
ਹੂੰ।
ਤੇ ਪਤਾ ਤਾਂ ਇਹ ਵੀ ਚੱਲਿਆ ਕਿ ਬਾਲੀਵੁੱਡ ਵਾਲੇ, ਬੰਬੇ ਵਾਲੇ ਵੀ ਤੁਹਾਡੇ ਬੜੇ ਫੈਨ ਹੋਏ ਨੇ ਤੇ ਬੰਬੇ ਵੀ ਬੁਲਾਇਆ ਸੀ ਤੁਹਾਨੂੰ ਉਹਨਾਂ ਨੇ, ਤਾਂ ਉੱਥੇ ਬੰਬੇ ਪਹੁੰਚੇ ਸੀ ਤੁਸੀਂ, ਫਿਰ ਮਿਲੇ ਉਹਨਾਂ ਨੂੰ?
ਹਾਂ, ਬੜਾ ਖੁਸ਼ ਹੋਏ ਹਨ ਜਦੋਂ ਆਸਣ ਕਰਕੇ ਦੱਸੇ ਹਨ, ਬੜੀਆਂ ਤਾੜੀਆਂ ਮਾਰਦੇ ਹਨ ਤੇ ਬੜੇ ਹੈਂ। ਅਸੀਂ ਕਿੱਥੇ ਜਹਾਜ਼ਾਂ 'ਚ ਬਹਿਣਾ ਸੀ ਅਜੇ ਅਜੇ ਮਤਲਬ ਭਾਵੇਂ ਚਲੋ ਰੋਟੀ ਪਾਣੀ ਸਾਨੂੰ ਮਹਾਰਾਜ ਦੀ ਦਇਆ ਨਾਲ ਮਿਲ ਹੀ ਜਾਂਦੀ ਹੈ, ਪਰ ਇੰਨਾ ਖਰਚਾ ਨਹੀਂ ਅਸੀਂ ਜਹਾਜ਼ਾਂ ਦਾ ਕਰ ਸਕਦੇ।
ਹੂੰ
ਪਰ ਉਹਨਾਂ ਵੇਖ ਲਿਆ ਮਾ ਹੈਂ ਯੋਗ ਨੇ ਉੱਥੋਂ ਸਿੱਧਾ ਸਾਨੂੰ ਪਹੁੰਚਾ ਦਿੱਤਾ। ਨਾ ਯੋਗਾ ਹੁੰਦਾ ਫਿਰ ਅਸੀਂ ਕਿੱਥੇ ਜਾਣਾ ਸੀ? ਹੁਣ ਐਡੇ ਐਡੇ ਅਫਸਰ ਨੇ, ਉਹ ਮਾਤਾ ਮਾਤਾ ਕਰਦੇ ਨੇ, ਕਰਦੇ ਇਹ ਯੋਗ ਕਰਕੇ।
ਸਹੀ ਹੈ। ਹੂੰ
ਹੁਣ ਮੈਂ ਮੈਨੂੰ ਇੰਨੀ ਕੋਈ ਪੜ੍ਹੀ ਲਿਖੀ ਨਹੀਂ ਹੈ, ਨਾ ਕੋਈ ਮੈਨੂੰ ਗਿਆਨ ਨਹੀਂ, ਪਰ ਇਹਦੇ ਕਰਕੇ ਯੋਗ ਕਰਕੇ ਮੈਨੂੰ ਜਾਣਦੇ ਨੇ।
ਤੇ ਬੰਬੇ ਜਦੋਂ ਪਹੁੰਚੇ ਸੀ ਤਾਂ ਸੁਦੇਸ਼ ਲਹਿਰੀ ਜੀ ਮਿਲੇ ਮੇਰੇ ਖਿਆਲ ਨਾਲ, ਭਾਰਤੀ ਜੀ ਮਿਲੇ ਨੇ ਹਨਾ, ਹੋਰ ਵੀ ਮਿਲੇ ਸੀ ਆਰਟਿਸਟ, ਤਾਂ ਉਹਨਾਂ ਤਾਰੀਫਾਂ ਕੀਤੀਆਂ ਤੁਹਾਡੀਆਂ?
ਹਾਂ, ਬਹੁਤ ਹੀ ਜ਼ਿਆਦਾ ਕਿ ਬਹੁਤ ਉਹ ਤੇ ਮੱਥੇ ਟੇਕਦੇ ਹਾਂ ਜਦੋਂ ਆਸਣ ਕਰਦੇ ਹਾਂ, ਵੇਖੋ ਮਾਤਾ ਹੈਂ ਕਿਸ ਤਰ੍ਹਾਂ ਕਰਦੀ ਹੈ।
ਹੂੰ ਹੂੰ
ਸਾਰੇ ਬਹੁਤ ਬਹੁਤ ਇਹਨਾਂ ਦੀ ਦਇਆ ਹੀ ਕਿਰਪਾ ਸੀ, ਬੜਾ ਉਹਨਾਂ ਖੁਸ਼ ਹੋਏ ਹਾਂ।
ਤੇ ਸਬੱਬ ਬਣਿਆ ਅਹ, ਸਵਾਮੀ ਰਾਮਦੇਵ ਜੀ ਨੂੰ ਮਿਲਣ ਦਾ ਕਦੀ? ਤੁਸੀਂ ਉਹਨਾਂ ਦੇ ਵੱਡੇ ਫੈਨ ਨਜ਼ਰ ਆ ਰਹੇ ਹੋ, ਉਹਨਾਂ ਨੂੰ ਮਿਲੇ ਹੋ? ਸਬੱਬ ਬਣਿਆ ਉਹਨਾਂ ਨੂੰ ਮਿਲਣ ਦਾ?
ਬਹੁਤ ਵਾਰੀ, ਕਈ ਵਾਰੀ, ਮਤਲਬ ਇੱਕ ਵਾਰੀ ਯੋਗਾ ਕਰਕੇ ਵੀ ਉਹਨੇ ਸਵਾਮੀ ਜੀ ਨੇ ਆਖਿਆ ਵਿੱਚ ਹੋਏਗੀ ਇਹਦੇ ਚ ਵੀਡੀਓ, ਉਹਦੇ ਚ ਸਵਾਮੀ ਨੇ ਆਖਿਆ ਕਿ ਤੂੰ ਦੂਜੇ ਨੂੰ ਆਖਿਆ ਤੂੰ ਉੱਠ, ਤੂੰ ਮਾਤਾ ਦੀਆਂ ਡੰਡ ਬੈਠਕਾਂ ਵੇਖਣੀਆਂ। ਉਹਨਾਂ ਡੰਡ ਬੈਠਕਾਂ ਮੈਂ ਕੱਢੀਆਂ, ਜਿਹੜੇ ਆਸਣ ਇੱਥੇ ਹੁਣ ਤੁਹਾਨੂੰ ਦੱਸੇ ਨੇ ਉਹਨਾਂ ਨੂੰ ਕਰਕੇ ਦੱਸੇ ਹਾਂ, ਤੇ ਬੜੇ ਖੁਸ਼ ਹੁੰਦੇ ਆ, ਵੇਖੋ ਨਵੀਆਂ ਨਵੀਆਂ ਬਹੂ, ਹਾਂ ਹਾਂ ਵੇਖੋ ਬਜ਼ੁਰਗ ਮਾਤਾ ਅੱਜ ਵੇਖੋ ਹੈਂ ਇਹ ਕਿਸ ਤਰ੍ਹਾਂ ਆਸਣ ਕਰਨ ਡਈ।
ਹੂੰ ਬੜੇ ਅਹ, ਜਿਹੜੇ ਆਸਨ ਨੇ ਤੁਹਾਡੇ ਆਸਾਨ ਨਹੀਂ ਇੰਨੇ, ਮੈਂ ਦੇਖ ਰਿਹਾ ਬੜੇ ਔਖੇ ਨੇ, ਇੰਨਾ ਆਸਾਨ ਨਹੀਂ ਹੈ ਜੀ, ਹਰ ਬੰਦੇ ਦੇ ਵੱਸ ਦੇ ਵਿੱਚ ਵੀ ਨਹੀਂ ਹੈ। ਤਾਂ ਜਦੋਂ ਤੁਹਾਨੂੰ ਇਹ ਯਾਦ ਰਹਿ ਜਾਂਦੇ ਨੇ ਇੰਨਾ ਚਿਰ ਇੰਨਾ ਚਿਰ ਇਹ ਆਸਨ ਤੇ ਬਹਿਣਾ ਜਾਂ ਇੰਨਾ ਚਿਰ ਇਸ ਆਸਨ ਤੇ ਬਹਿਣਾ?
ਉਹ ਯਾਦ ਉਹ ਆਪਣੇ ਆਪ ਹੀ ਹੋ ਜਾਂਦੇ ਨੇ ਜਦੋਂ ਆਸ਼ੀਰਵਾਦ ਹੋਏ ਗੁਰੂ ਦੀ ਤੇ ਫਿਰ ਆਪਣੇ ਆਪ ਹੀ ਹੋ ਜਾਂਦਾ। ਬੜੀ ਕਿਰਪਾ ਉਹਦੀ, ਉਹਦੀ ਆਸ਼ੀਰਵਾਦ ਹੈ।
ਹੂੰ ਮਾਤਾ ਜੀ, ਮੈਨੂੰ ਇਹ ਦੱਸੋ, ਮੈਂ ਜਦੋਂ ਦਾ ਤੁਹਾਡੇ ਨਾਲ ਬੈਠਾ ਹਾਂ, ਤੁਸੀਂ ਹੱਥਾਂ ਨੂੰ ਇੰਝ ਹੀ ਕੀਤਾ ਹੋਇਆ ਹੈ, ਇਹਦੇ ਵਿੱਚ ਵੀ ਰਾਜ ਹੈ ਕੋਈ ਚੀਜ਼ ਦਾ? ਕਿਉਂ ਜਿੰਨਾ ਚਿਰ ਆਪਾਂ ਨੂੰ ਬੈਠਿਆਂ ਨੂੰ ਹੋ ਚੱਲਿਆ, ਤੁਸੀਂ ਹੱਥ ਇੰਜ ਦੇ ਇੰਜ ਹੀ ਹੈ ਤੁਹਾਡੇ।
ਇਹਦੇ ਨਾਲ ਸਾਡੀ ਯਾਦ ਸ਼ਕਤੀ ਬਣਦੀ ਹੈ।
ਹੂੰ
ਇਹਦੇ ਨਾਲ ਐਸ ਮੁੰਦਰਾ ਤੇ ਬਵਾਂਗੇ ਯਾਦ ਸ਼ਕਤੀ, ਜੇ ਅਸੀਂ ਐਸ ਮੁੰਦਰਾ ਤੇ ਬਵਾਂਗੇ ਸਾਨੂੰ ਗੈਸ ਕਬਜ਼ ਜਿਹੜੀ ਗੈਸ ਹੈ ਨਾ ਉਹ ਅਸੀਂ ਸਵਾਸ ਭਰੀ ਜਾਵਾਂਗੇ, ਕਰੀ ਜਾਵਾਂਗੇ, ਇਹਦੇ ਨਾਲ ਸਾਡੀ ਗੈਸ ਜਿਹੜੀ ਹੈ ਦਰਦਾਂ ਪੈਦਾ ਹੋਈਆਂ ਨੇ, ਦਰਦਾਂ ਵੀ ਇਹਦੇ ਨਾਲ ਖਤਮ ਹੋ ਜਾਂਦੀਆਂ।
ਹੂੰ
ਪਰ ਇਹ ਬਹੁਤਾ ਚਿਰ ਸਾਨੂੰ ਬਹਿਣਾ ਚਾਹੀਦਾ। ਜੇ ਅਸੀਂ ਮਿੰਟ ਮਿੰਟ ਕਰਾਂਗੇ, ਥੋੜ੍ਹਾ ਚਿਰ ਬਵਾਂਗੇ, ਉਹ ਨਹੀਂ, ਜ਼ਿਆਦਾ ਬਹਿਣਾ ਚਾਹੀਦਾ। ਪੰਜ ਮਿੰਟ ਦਸ ਮਿੰਟ ਬਵਾਂਗੇ ਫੇਰ ਹੀ ਇਹਦੇ ਨਾਲ ਫਾਇਦਾ ਸਾਨੂੰ।
ਤੇ ਬਿਮਾਰੀਆਂ ਤੋਂ ਸਾਰੀਆਂ ਤੋਂ ਨਿਜਾਤ ਮਿਲ ਗਿਆ ਤੁਹਾਨੂੰ? ਜਿੰਨੀਆਂ ਕਿ ਬਿਮਾਰੀਆਂ ਸੀ ਤੁਸੀਂ ਦੱਸ ਰਹੇ ਹੋ, ਮੋਟਾਪਾ ਵੀ ਸੀ, ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਸੀ, ਨਿਜਾਤ ਮਿਲ ਗਿਆ ਸਾਰੀਆਂ ਤੋਂ?
ਹਾਂ, ਸਭ ਤੋਂ ਹੁਣ ਕੋਈ ਫਾਇਦਾ ਮਤਲਬ ਮੈਨੂੰ ਨਹੀਂ ਕੋਈ ਬਿਮਾਰੀ ਨਹੀਂ, ਮਤਲਬ ਮੈਨੂੰ ਐਂ ਸਰੀਰ ਮੇਰਾ ਹਲਕਾ ਫੁਲਕਾ, ਜਿੱਧਰ ਮਰਜ਼ੀ ਜਾਵਾਂ ਟੁਰਾਂ, ਕੋਠੇ 'ਤੇ ਜਾਵਾਂ, ਬਾਹਰ ਤੁਰਾਂ ਫਿਰਾਂ, ਕੋਈ ਨਹੀਂ ਹੈਂ ਤੁਰ ਲੈਂਦੇ ਜਿੰਨਾ ਮਰਜ਼ੀ ਤੁਰ ਲਓ, ਕੋਈ ਫ ਫਰਕ ਨਹੀਂ ਮੈਨੂੰ ਪੈਂਦਾ।
ਹੂੰ ਮਤਲਬ ਬਟਵਾਰੇ ਤੋਂ ਬਾਅਦ ਤੁਸੀਂ ਇੱਥੇ ਆਏ ਜਦੋਂ ਦੇ ਨੱਬੇ ਕੁ ਸਾਲ ਤੁਸੀਂ ਜਿਵੇਂ ਦੱਸ ਰਹੇ ਹੋ ਉਮਰ ਹੋ ਚੱਲੀ ਹੈ, ਤਾਂ ਨੱਬੇ ਸਾਲ ਦੇ ਵਿੱਚ ਦਸ ਬਾਰਾਂ ਸਾਲ ਹੋ ਚੱਲੇ ਤੁਹਾਨੂੰ ਇਸ ਤਰ੍ਹਾਂ ਹੁਣ ਇਹ ਆਸਣ ਕਰਦਿਆਂ ਨੂੰ ਜਾਂ ਜੋਤ ਕਰਦਿਆਂ ਨੂੰ?
ਆਹੋ, ਕਾਫੀ ਚਿਰ ਹੋਇਆ ਮੈਨੂੰ ਯੋਗਾ ਕਰਦਿਆਂ। ਜਦੋਂ ਸਵਾਮੀ ਜੀ ਕਰਾਉਂਦੇ, ਜਦੋਂ ਇੱਥੇ ਸਵਾਮੀ ਜੀ ਆਏ ਹਨ ਨਾ ਪਹਿਲਾਂ, ਉਦੋਂ ਮੈਂ ਆਪਣੀਆਂ ਬਿਮਾਰੀਆਂ ਕੱਢ ਲਈਆਂ ਹਨ। ਪਹਿਲਾਂ ਜਦੋਂ ਇੱਥੇ ਆਏ ਹਨ, ਜੀਤ ਨੂੰ ਮੈਂ ਪਤਾ ਨਹੀਂ ਕਿੱਥੇ ਆਏ ਹਨ।
ਰਣਜੀਤ ਜੀ।
ਹੈਂ, ਹਾਂ, ਉੱਥੇ ਆਏ ਹਨ, ਉਦੋਂ ਮੈਂ ਬਿਮਾਰੀਆਂ ਕੱਢ ਲਈਆਂ। ਮੇਰੇ ਪਿੱਤੇ ਦੀ ਪੱਥਰੀ ਨਹੀਂ ਗਈ, ਉਹ ਮੈਂ ਆਪਰੇਸ਼ਨ ਕਰਾਇਆ ਸੀ ਉਦੋਂ। ਪਰ ਮੈਂ ਗਈ ਸਾਂ ਸਵਾਮੀ ਦੇ ਦੇ ਦਰਸ਼ਨ ਕਰਨ ਵਾਸਤੇ, ਪਰ ਉਹ ਆਂਦੇ ਹਨ ਸ਼ਾਮੀ ਆਇਓ, ਤੇ ਸ਼ਾਮੀ ਮੇਰਾ ਟਾਈਮ ਨਹੀਂ ਮਤਲਬ ਜਾ ਨਹੀਂ ਪਹੁੰਚੀ ਨਹੀਂ, ਤੇ ਉਦੋਂ ਦਰਸ਼ਨ ਨਹੀਂ ਹਨ ਹੋਏ।
ਹੂੰ ਹੂੰ
ਫਿਰ ਤਾਂ ਅਸੀਂ ਬਾਅਦ ਚ ਵਾਧੂ ਦਰਸ਼ਨ ਕੀਤੇ ਨੇ, ਉਹਦਾ ਬੜੀ ਦਇਆ ਕਿਰਪਾ ਉਹਨਾਂ ਦੀ ਰਹੀ ਹੈ। ਹਾਂ,
ਮਾਤਾ ਜੀ, ਜਿਹੜੇ ਤੁਹਾਨੂੰ ਦੇਖ ਰਹੇ ਨੇ ਇਸ ਵੇਲੇ, ਬਹੁਤੇ ਤਾਂ ਨੌਜਵਾਨ ਹੀ ਹੋਣੇ ਨੇ, ਤੁਹਾਨੂੰ ਇਸ ਹਾਲਾਤ ਦੇ ਇਸ ਆਸਨਾਂ ਦੇ ਵਿੱਚ ਦੇਖ ਕੇ ਹੈਰਾਨ ਵੀ ਜ਼ਰੂਰ ਹੋ ਰਹੇ ਨੇ, ਤਾਂ ਹੈਰਾਨ ਹੋਣਾ ਬਣਦਾ ਵੀ ਹੈ, ਕਿਉਂਕਿ ਨੱਬੇ ਸਾਲ ਦੇ ਵਿੱਚ ਇਸ ਤਰ੍ਹਾਂ ਰਹਿਣਾ, ਫਿੱਟ ਰਹਿਣਾ ਆਸਾਨ ਵੀ ਨਹੀਂ ਹੈ। ਥੋੜ੍ਹੇ ਨੌਜਵਾਨਾਂ ਨੂੰ ਮਾਤ ਪਾਉਂਦੇ ਹੋਏ ਨਜ਼ਰ ਆ ਰਹੇ ਹੋ। ਨੱਬੇ ਸਾਲਾਂ ਦੀ ਉਮਰ ਦੇ ਵਿੱਚ ਜ਼ਿਆਦਾਤਰ ਅਸੀਂ ਮੰਜੇ ਤੋਂ ਨਹੀਂ ਉੱਠ ਪਾਉਂਦੇ ਜਾਂ ਸਹੀ ਤਰ੍ਹਾਂ ਚੱਲ ਵੀ ਨਹੀਂ ਪਾਉਂਦੇ। ਤੁਸੀਂ ਤਾਂ ਤੀਜੀ ਮੰਜ਼ਿਲ ਤੇ ਪੌੜੀਆਂ ਚੜ੍ਹ ਜਾਂਦੇ ਹੋ, ਦੌੜ ਵੀ ਲੈਂਦੇ ਹੋ, ਹੈ। ਤਾਂ ਕੀ ਅਪੀਲ ਲਾਉਣੀ ਚਾਹੁੰਦੇ ਉਹਨਾਂ ਨੌਜਵਾਨਾਂ ਨੂੰ ਜਿਹੜੇ ਅੱਜ ਵੀ ਸਮਝਦੇ ਨੇ ਕਿ ਅੱਜ ਦਾ ਦਿਨ ਜਾਣ ਦਿਓ, ਸਵੇਰ ਤੋਂ ਸਹੀ ਯਾਰ, ਤਾਂ ਬਿਮਾਰੀਆਂ ਨਾਲ ਪਰੇਸ਼ਾਨ ਰਹਿੰਦੇ ਨੇ, ਬਿਮਾਰੀਆਂ ਤੋਂ ਪੀੜਤ ਰਹਿੰਦੇ ਨੇ, ਕੋਈ ਅਪੀਲ ਲਾਉਣੀ ਚਾਹੁੰਦੇ ਉਹਨਾਂ ਨੂੰ?
ਆਹੋ, ਉਹਨਾਂ ਨੂੰ ਇਹ ਆਖਣਾ ਕਿ ਜਸਥੋ ਤੁਸੀਂ ਸਵੇਰੇ ਉੱਠ ਕੇ ਤੇ ਮਤਲਬ ਆਸਨ ਕਰੋ, ਕਪਾਲਭਾਤੀ ਕਰੋ, ਅਨੁਲੋਮ ਵਿਲੋਮ ਕਰੋ। ਇਹ ਜਦੋਂ ਕਰੋਗੇ ਤੁਹਾਡੀ ਆਪਣੇ ਆਪ ਹੀ ਲਚਕ ਬਣਦੀ ਜਾਏਗੀ। ਪਰ ਇਹ ਕਰੋਗੇ ਨਾ ਤੇ ਤੁਹਾਡੀ ਇਹ ਜਿਹੜੀਆਂ ਇੱਥੇ ਖੱਲੀਆਂ ਨਾ, ਜਦੋਂ ਲੇਟ ਕੇ ਤੁਹਾਨੂੰ ਦੱਸਿਆ ਨਾ, ਉਹ ਇਹ ਜਿਹੜੀ ਖੱਲੀ ਹੈ ਉਹ ਨਿਕਲ ਜਾਂਦੀ ਹੈ, ਐਂ ਵਾਧੂ ਵਾਧੂ ਠੀਕ ਹੋ ਜਾਂਦੀ ਹੈ। ਇਸ ਤਰ੍ਹਾਂ ਜਿਹੜਾ ਯੋਗ ਅਸੀਂ ਕਰਨੇ ਨਾ, ਉਹਦੇ ਨਾਲ ਲਚਕ ਬਣ ਜਾਂਦੀ ਹੈ। ਹਾਂ,
ਮਾਤਾ ਜੀ, ਰੱਬ ਨੇ ਬੜੀਆਂ ਚੀਜ਼ਾਂ ਦੇ ਦਿੱਤੀਆਂ ਜਿਨ੍ਹਾਂ ਦੀ ਉਮੀਦ ਵੀ ਨਹੀਂ ਸੀ ਤੇ ਜਿਨ੍ਹਾਂ ਬਾਰੇ ਸੋਚਿਆ ਵੀ ਨਹੀਂ ਸੀ। ਜਿਵੇਂ ਤੁਸੀਂ ਦੱਸ ਰਹੇ ਹੋ ਕਿ ਜਹਾਜ਼ਾਂ ਦੇ ਵਿੱਚ ਹੂਟੇ ਵੀ ਲੈ ਲਏ ਨੇ। ਚਲੋ ਮਿਡਲ ਕਲਾਸ ਫੈਮਿਲੀ ਵਾਲੇ ਇੰਨਾ ਨਹੀਂ ਸੋਚ ਪਾਉਂਦੇ ਕਿ ਬੰਬੇ ਤਾਂ ਹੀ ਨਹੀਂ ਜਾਇਆ ਜਾਂਦਾ, ਵੱਡੇ ਵੱਡੇ ਹੀਰੋਆਂ ਨੂੰ ਨਹੀਂ ਮਿਲਿਆ ਜਾਂਦਾ। ਹੁਣ ਤਾਂ ਵੱਡੇ ਵੱਡੇ ਹੀਰੋ ਤੋਂ ਲੈ ਕੇ ਅਫਸਰ ਵੀ ਤੁਹਾਡੇ ਫੈਨ ਨੇ। ਹੋਰ ਵੀ ਕੋਈ ਸੁਪਨੇ ਨੇ ਹੁਣ ਤੁਹਾਡੇ ਅਧੂਰੇ ਜਿਹਨਾਂ ਨੂੰ ਪੂਰਾ ਕਰਨਾ ਜੇ?
ਉਹ ਆਪਣੇ ਆਪ ਹੀ ਉਹਨੂੰ ਪਤਾ ਸਭ ਕੁਝ, ਗੁਰੂ ਨੂੰ ਸਭ ਕੁਝ ਪਤਾ ਕੀ ਦੇਣਾ ਕੀ ਮੰਗਣਾ ਨਹੀਂ, ਉਹ ਆਪਣੇ ਆਪ ਹੀ ਦੇਗਾ ਜੋ ਕੁਝ ਦੇਣਾ ਉਹਨੂੰ ਪਤਾ ਕਿਆ ਚੀਜ਼ ਇਹਨੂੰ ਦੇਣੀ ਹੈ ਦੇਣੀ, ਆਪਣੇ ਆਪ ਹੀ ਮਿਲੇਗੀ।
ਜੀ। ਹੂੰ ਜ਼ਿਆਦਾ ਮਾਤਾ ਜੀ, ਜੇ ਅੱਜ ਵੀ ਪਹਿਲਾਂ ਉਹ ਫੋਟੋ ਫੜਿਓ ਤੁਸੀਂ ਦੁਬਾਰਾ, ਜੇ ਅੱਜ ਵੀ ਤੁਸੀਂ ਪਹਿਲਾਂ ਦੀ ਤਰ੍ਹਾਂ ਹੁੰਦੇ ਤਾਂ ਇਹ ਜਿਹੜੇ ਅੱਜ ਤੁਹਾਨੂੰ ਮਾਣ ਮਿਲ ਰਿਹਾ, ਸਨਮਾਨ ਮਿਲ ਰਿਹਾ, ਨਹੀਂ ਸੀ ਮਿਲਣਾ ਫਿਰ?
ਫੇਰ ਨਹੀਂ ਮਿਲਣਾ। ਜਦੋਂ ਅਸੀਂ ਯੋਗ ਨਾ ਕਰਦੇ ਫਿਰ ਕਿੱਥੋਂ ਮਿਲਣਾ ਸੀ?
ਹੂੰ
ਹੈਂ, ਇਹ ਯੋਗ ਦੀ ਕਾ ਸਾਰੀ ਕਲਾਮਾਤ ਹੈ।
ਮਤਲਬ ਤੁਸੀਂ ਹਿੰਮਤ ਨਹੀਂ ਹਾਰੀ ਆਪਣੀ, ਹੈ?
ਹਿੰਮਤ ਨਹੀਂ ਹਾਰੀ, ਬਸ ਯੋਗ ਕਰਦੇ ਰਹੇ ਹਾਂ, ਉਹਦੇ ਨਾਲ ਸਾਡਾ ਸਰੀਰ ਵਧੀਆ ਹੋ ਗਿਆ।
ਹੂੰ ਟੀਚਰਾਂ ਵੀ ਸਹਿ ਲਈਆਂ, ਮਜ਼ਾਕ ਵੀ ਸਹਿ ਲਿਆ ਹੈ, ਸਾਰਾ ਸਹਿ ਲਿਆ।
ਆਹ ਸਹਿ ਲਿਆ। ਹੂੰ। ਇੱਥੇ ਮੈਂ ਜਦੋਂ ਆਈ ਨਾ, ਉਦੋਂ ਤੰਬੂ ਲਾਇਆ ਸੀ ਹੈਂ। ਤੇ ਮੇਰੇ ਜਿਹੜੇ ਹਨ ਆਂਢ ਗੁਆਂਢ, ਉਹਨਾਂ ਆਖਣਾ ਚੱਲੀਏ ਇੱਲ ਪਿੰਡ ਚੱਲੀਏ ਗੂੰਗੜੀ। ਮੈਂ ਆਖਣਾ ਕਹੀਏ ਜਾ, ਮੈਂ ਇਹਨਾਂ ਦਾ ਗੁੱਸਾ ਕਰਦੀ, ਲੜਾਈ ਕਰਦੀ ਤੇ ਕੋਈ ਫਾਇਦਾ ਨਹੀਂ ਹੋਣਾ। ਤੇ ਮੈਂ ਇੱਥੇ ਆਣ ਕੇ ਐਡੇ ਐਡੇ ਢੇਰ ਹਾਂ ਕੂੜੇ ਦੇ, ਉਹ ਢਾਣੇ ਪੱਧਰੇ ਕਰਨੇ ਤੇ ਫਿਰ ਉਹ ਮਿੱਟੀਆਂ ਲਿਆਉਣੀਆਂ। ਨਿੱਕਾ ਜਿਹਾ ਮੇਰਾ ਕਾਕਾ ਸੀ ਛੋਟਾ, ਉਹਦੇ ਨਾਲ ਮੈਂ ਆਪਣੇ ਤੰਬੂ 'ਚ ਪਾ ਦੇਣਾ ਉਹਨੂੰ, ਹੈਂ, ਆਪੇ ਨਾਲ ਗੁੱਡੀ ਨੂੰ ਬਾਲ ਦੇਣਾ ਤੇ ਆਪੇ ਮੈਂ ਮਿੱਟੀ ਇੱਥੇ ਛੱਪੜ ਹੁੰਦਾ ਸੀ, ਉੱਥੋਂ ਲਿਆ ਲਿਆ ਕੇ ਤੇ ਮਿੱਟੀ ਪਾਈ ਜਾਣੀ। ਤੇ ਇਸ ਤਰ੍ਹਾਂ ਕਰਕੇ ਮਹਾਰਾਜ ਦਇਆ ਨਾਲ।
ਮਾਤਾ ਜੀ, ਮੈਨੂੰ ਇਹ ਦੱਸੋ, ਜਦੋਂ ਟੀਵੀ ਲਾਉਂਦੇ ਸੀ ਤੁਸੀਂ ਸਵਾਮੀ ਰਾਮਦੇਵ ਜੀ ਲਾ ਲੈਂਦੇ ਸੀ, ਤਾਂ ਤੁਹਾਡੇ ਪੋਤੇ ਪੋਤਰੀਆਂ ਜਾਂ ਦੋਹਤੇ ਦੋਹਤਰੀਆਂ ਆਂਦੇ ਨਹੀਂ ਸੀ ਕਿ ਮਾਤਾ ਟੀਵੀ ਦੇ ਰਾਮਦੇਵ ਹੀ ਵੇਂਹਦੀ ਰਹਿੰਦੀ ਹੈ?
ਹਾਂਜੀ। ਅੱਛਾ। ਆਹੋ, ਆਂਦੇ ਹਨ ਕਿ ਹੋਰ ਆਂਦੇ ਨੇ ਬਾਬਾ, ਕਈ ਆਂਦੇ ਨਾ ਬਾਬਾ ਰਾਮਦੇਵ, ਕਈ ਲੰਘਦੇ ਜਾਵਾਂ ਨਾ ਤੇ ਆਖਣਾ ਬਾਬਾ ਰਾਮਦੇਵ ਆ ਗਿਆ। ਹਾਂ, ਕਈ ਆਖਦੇ ਨੇ ਬਾਬੇ ਰਾਮਦੇਵ ਦੀ ਭੈਣ ਹੈ। ਹਾਂ, ਇਸ ਤਰ੍ਹਾਂ ਕਰਦੇ ਨੇ। ਮੈਂ ਨਹੀਂ ਆਖੀ ਜਾਓ ਜੋ ਮਰਜ਼ੀ, ਬਾਬਾ ਕਿਹੜਾ ਮਾੜਾ ਕੰਮ ਕਰਦਾ। ਹਾਂ, ਠੀਕ ਹੈ।
ਬਾਬਾ ਜੀ ਹੈਰਾਨ ਹੋਏ ਸੀ ਤੁਹਾਨੂੰ ਇਸ ਉਮਰ ਦੇ ਵਿੱਚ, ਇਸ ਉਮਰ ਦੇ ਵਿੱਚ ਤੁਹਾਨੂੰ ਦੇਖ ਕੇ ਕਿ ਤੁਸੀਂ ਉਹਨਾਂ ਤੋਂ ਵਧੀਆ, ਮਤਲਬ ਮੇਰੇ ਖਿਆਲ ਨਾਲ ਉਹਨਾਂ ਤੋਂ ਜ਼ਿਆਦਾ ਫਿੱਟ ਨਜ਼ਰ ਆਉਂਦੇ ਹੋ।
ਹਾਂ
ਬਾਬਾ ਜੀ ਹੈਰਾਨ ਹੋਏ ਸੀ?
ਹਾਂ, ਬਹੁਤ ਖੁਸ਼ ਹੋਏ ਹਨ ਉਹ ਬਾਬਾ ਜੀ ਤੇ ਇੰਝ ਹੀ ਖੁਸ਼ ਹੋਏ ਹਨ ਕਿ ਵੇਖੋ ਮਾਤਾ ਕਿਸ ਤਰ੍ਹਾਂ ਜੋ ਅਭਿਆਸ ਕਰਦੀ ਹੈ। ਹਾਂ ਹਾਂ।
ਬਹੁਤ ਬਹੁਤ ਧੰਨਵਾਦ ਮਾਤਾ ਜੀ, ਤੁਸੀਂ ਆਪਣਾ ਸਮਾਂ ਦਿੱਤਾ। ਤੇ ਇਹ ਮਾਤਾ ਜੀ ਉਹੀ ਨੇ ਜਿਨ੍ਹਾਂ ਦਾ ਵਜ਼ਨ ਇੱਕ ਸੌ ਤੇ ਵੀਹ ਕਿਲੋ ਦੇ ਆਸ-ਪਾਸ ਸੀ, ਪਰ ਮਾਤਾ ਜੀ ਨੇ ਆਪਣੀ ਮਿਹਨਤ ਨਾਲ ਆਪਣੇ ਆਪ ਨੂੰ ਪੂਰੀ ਤਰ੍ਹਾਂ ਫਿੱਟ ਬਣਾਇਆ। ਅੱਜ ਦੂਜਿਆਂ ਲਈ ਮਿਸਾਲ ਬਣੇ ਹੋਏ ਨੇ। ਬੜੀਆਂ ਰਿਸ਼ਤੇਦਾਰਾਂ ਨੇ, ਭੈਣ ਭਰਾਵਾਂ ਨੇ ਟਿੱਚਰਾਂ ਕੀਤੀਆਂ, ਪਰ ਮਾਤਾ ਜੀ ਨੇ ਹਿੰਮਤ ਨਹੀਂ ਹਾਰੀ, ਤਾਂ ਅੱਜ ਵੀ ਆਪਣੇ ਆਪ ਨੂੰ ਪੂਰੀ ਤਰ੍ਹਾਂ ਫਿੱਟ ਰੱਖਦੇ ਨੇ, ਨੌਜਵਾਨਾਂ ਨੂੰ ਮਾਤ ਪਾ ਰਹੇ ਨੇ। ਤਾਂ ਮਾਤਾ ਜੀ ਦੀ ਤੰਦਰੁਸਤੀ ਦਾ ਰਾਜ ਹੈ ਜਿਹੜਾ, ਉਹਨਾਂ ਨੇ ਸਾਰਾ ਵਿਸਥਾਰ ਦੇ ਨਾਲ ਦੱਸਿਆ ਹੈ। ਪਰ ਜੇ ਤੁਸੀਂ ਵੀ ਬਿਮਾਰੀਆਂ ਤੋਂ ਨਿਜਾਤ ਪਾਉਣਾ, ਤੰਦਰੁਸਤ ਰਹਿਣਾ, ਤੇ ਮਾਤਾ ਜੀ ਦੀਆਂ ਦੱਸੀਆਂ ਹੋਈਆਂ ਗੱਲਾਂ ਨੂੰ ਪੱਲੇ ਜ਼ਰੂਰ ਬੰਨ੍ਹ ਲਿਓ, ਹੋ ਸਕਦਾ ਤੁਹਾਡਾ ਵੱਡਾ ਫਾਇਦਾ ਹੋ ਜਾਏ। ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਜਲਾਲੀ, ਅੰਮ੍ਰਿਤਸਰ।